ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕੀ ਹਾਲ ਚਾਲ ਨੇ?
ਬਹੁਤ ਵਧੀਆ।
ਸਵਾਗਤ ਹੈ ਜੀ ਤੁਹਾਡਾ ਆਪਣੀ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਆਪਾਂ ਚੱਲੇ ਹਾਂ ਖੇਤ, ਪਾਉਣੇ ਆ ਰੇਹ। ਚੱਲੀਏ ਜੀ?
ਟੈਂਕੀ ਕਰ ਲਈ ਆਪਾਂ ਫੁੱਲ
ਹਾਂਜੀ, ਚਲੋ
ਤੇ ਹੁਣ ਲੈ ਕੇ ਬਾਬੇ ਦਾ ਨਾਮ।
ਚਲੋ ਆਪਾਂ ਚੱਲਦੇ ਹਾਂ ਖੇਤ। ਖੇਤ ਬੰਦੇ ਗਏ ਹੋਏ ਆ, ਉਹ ਜਾ ਕੇ ਲਾਦੇ ਆ ਰੇਹ ਟਰਾਲੀ 'ਚ, ਤੇ ਆਪਾਂ ਚੱਲਦੇ ਆ ਹੁਣ।
ਕਹਿੰਦਾ ਆਪਾਂ 30 ਕਿੱਲਿਆਂ 'ਚ ਪਾ ਲਈਏ, ਬਹੁਤ ਆ।
ਨਿੰਮਾ ਕਹਿੰਦਾ ਜਗਰਾਜੀ,
ਜਗਰਾਜੀ ਤੂੰ ਆ ਜੀ, ਮੋਟਰਸਾਈਕਲ ਲੈ ਆਈ, ਉਹਨਾਂ ਨੇ ਜਾਣਾ ਜਾਵਾਂਗੇ। ਕਹਿੰਦਾ ਇਹ 30 ਕਿੱਲੇ ਪੈਣਗੇ, ਜੇ ਵੱਧ ਤੋਂ ਵੱਧ 20 ਕਿੱਲੇ ਹੋਰ ਪੈ ਜਾਣਗੇ।
ਹਾਂ
ਮੈਂ ਕਿਹਾ ਜੇ ਬੂਮ ਨਾਲ ਵੀ ਆਪਾਂ 50 ਕਿੱਲੇ ਪਾਏ ਤਾਂ ਫਿਰ ਫਿੱਟੇ ਮੂੰਹ ਆ ਬੂਮ ਦੇ।
ਉਹੀ ਤਾਂ ਗੱਲ ਆ, ਅੱਜ ਆਪਾਂ ਨੇੜੇ ਕਰੇ ਆਉਣੀ ਸਾਰੀ।
ਉਹਦੇ ਮੈਂ ਲੱਗਿਆ ਸੀ 12:30 ਵਜੇ, ਮੈਂ ਤੇ ਆਪਣਾ ਲੱਗੇ ਸੀ ਉਹਦੇ, ਤੇ ਇੱਕ ਬੰਦਾ ਗੱਟੇ ਭਰਨ ਵਾਲਾ ਸੀ।
ਹਾਂ ਹਾਂ,
ਅਸੀਂ 6:30 ਵਜੇ ਤੈਨੂੰ 80 ਕਿੱਲੇ ਪਾ ਦੇ ਸੀਗੇ ਵੀ।
ਬਸ ਠੀਕ ਆ ਫਿਰ, ਅੱਜ ਤਾਂ ਆਪਾਂ ਪਾ ਹੀ ਦੇਣੇ ਆ।
ਕੁਛ ਲਾਇਆ ਨਹੀਂ ਵਿੱਚ, ਅੱਜ ਵੀ ਨਹੀਂ ਲਾਉਣਾ, ਅੱਜ ਵੀ ਸੁੱਕੀ ਕੱਲੀ ਰੇਹ ਪਾਉਣੀ।
ਹਾਂ, ਅੱਜ ਰਲਾਉਣਾ, ਠੀਕ ਆ। ਚਲੋ ਦਿਖਾਉਣੇ ਆ ਤੁਹਾਨੂੰ ਅੱਗੇ ਅੱਗੇ।
ਆਹ ਉਹ ਵੀਡੀਓ ਜਿਹੜੀ ਵੀਡੀਓ 'ਚ ਆਪਣੀ ਬਾਸਕਟ ਆਈ ਸੀ, ਉਹ ਆ ਇਹ
ਹਾਂ,
ਜਿਹੜੀ ਝੋਨੇ ਵਾਲੀ ਮਸ਼ੀਨ ਵਾਲੀ ਵੀ ਵੀਡੀਓ
ਜਿਹੜੀ ਆਪਾਂ ਵੀਡੀਓ ਪਾਈ ਆ ਝੋਨਾ ਸੀ ਉਹ ਆਵੇ ਇਹਦੇ ਵਿੱਚ। ਇਹ ਪਹਿਲਾਂ ਤਾਂ ਰੇਹ ਪਾਤੀ ਆ, ਪਹਿਲਾਂ ਆਪਣੇ ਤੋਂ ਵੀਡੀਓ ਨਹੀਂ ਬਣੀ, ਤੇ ਅੱਜ ਮੈਂ ਫ੍ਰੀ ਸੀਗਾ, ਅੱਜ ਮੈਂ ਆਹ ਵੀਡੀਓ ਬਣਾਈਏ। ਚਲੋ ਦਿਖਾਉਣੇ ਆਪਾਂ, ਚੱਲਦੇ ਆ ਖੇਤ ਹੁਣ। ਹਾਂਜੀ, ਇੱਥੇ ਆ ਆਪਣਾ ਝੋਨਾ ਲੱਗਿਆ 2 ਜੁਲਾਈ ਨੂੰ। 2 ਜੁਲਾਈ ਨੂੰ ਨਾ, 2 ਜੁਲਾਈ ਨੂੰ ਲੱਗਿਆ ਇਹ ਝੋਨਾ ਆਪਣਾ। ਤੇ ਅੱਜ ਕਿੰਨੀ ਹੋ ਗਈ ਆ?
ਅੱਜ ਹੋ ਗਈ 30।
ਅੱਜ ਹੋ ਗਈ ਆ 30 ਜੁਲਾਈ। ਠੀਕ ਹੈ।
ਐ ਵੀਡੀਓ ਪਹਿਲਾਂ ਬਣਾ ਲੈਂਦੇ ਆਪਾਂ, ਪਰ ਪਾਉਣ ਦਾ ਟਾਈਮ ਨਹੀਂ ਲੱਗਦਾ ਵੀਡੀਓ।
ਹਾਂ, ਜਿਵੇਂ ਹੁਣ ਵੀਡੀਓ ਮੇਰੀ ਜਿਹੜੀ ਆਹ ਆਪਾਂ ਝੋਨੇ ਵਾਲੀ ਕੱਲ ਪਾਈ ਆ, ਇਹ ਬਹੁਤ ਟਾਈਮ ਦੀ ਬਣਾਈ ਵਾ, ਪਈ ਨਹੀਂ।
ਜਿਵੇਂ ਹੁਣ ਆਪਾਂ ਜਿਵੇਂ ਜਿਵੇਂ ਝੋਨਾ ਲਾਈ ਜਾਂਦੇ ਉਵੇਂ ਉਵੇਂ ਬਣਾਈ ਜਾਂਦੇ, ਪਰ ਟਾਈਮ ਨਹੀਂ ਲੱਗਦਾ ਪਾਉਣ ਦਾ। ਜਿਵੇਂ ਹੁਣ ਆਹ 30 ਜੁਲਾਈ ਨੂੰ ਆ ਝੋਨਾ, ਡੈਡੀ ਨੇ ਉੱਥੇ ਦਿਖਾਇਆ ਸੀ, ਮਤਲਬ ਆਪਣਾ 18 ਦਿਨਾਂ ਦਾ ਝੋਨਾ ਦਿਖਾਇਆ ਸੀਗਾ।
ਹਾਂ
ਜੇ ਹੁਣ ਆਪਾਂ ਜੇ ਅੱਜ ਆ ਵੀਡੀਓ ਪਾਉਣੇ ਆ, ਕਈ ਬਾਈ ਕਹਿਣਗੇ ਬਈ ਇਹ ਤਾਂ 18 ਦਿਨਾਂ ਦਾ ਸੀ ਕੱਲ, ਤੇ ਅੱਜ ਇੰਨੇ ਦਿਨਾਂ ਦਾ ਹੋ ਗਿਆ। ਐ ਆ ਵੀ ਵੀਡੀਓ ਆਪਾਂ ਪਹਿਲਾਂ ਬਣਾ ਲੈਂਦੇ ਆ, ਪਰ ਐ ਆ ਵੀ ਪਾਈ ਨਹੀਂ ਜਾਂਦੀ, ਟਾਈਮ ਨਹੀਂ ਲੱਗਦਾ ਵੀਡੀਓ।
ਹਾਂ, ਪਾਈ ਨਹੀਂ ਆਂਦੀ ਵੀਡੀਓ ਤੇ।
ਆਹਾ ਉਹਦੇ ਆ ਵੀ ਦਿਖਾਇਆ ਸੀ 2 ਤਰੀਕ ਤੇ ਐਸ ਵੀ ਦਿਖਾਇਆ, ਜਿਹੜਾ ਆਪਣਾ ਝੋਨੇ ਵਾਲਾ ਵਲੌਗ ਆ ਮਸ਼ੀਨ ਵਾਲਾ, ਆ ਵੀ ਦਿਖਾਇਆ ਵਾ ਤੇ ਆ ਵੀ ਦਿਖਾਇਆ ਵਾ।
ਹਾਂ,
ਇਹ ਹੁਣ ਕੇਰਾ ਇੱਕਦਮ ਲੱਗੂਗਾ ਵੀ ਇੰਨਾ ਫਰਕ ਪੈ ਗਿਆ। ਐ ਆ ਵੀ ਉਹ ਵੀਡੀਓ ਪਹਿਲਾਂ ਦੀ ਬਣੀ ਵੀ ਆ।
ਵੀਡੀਓ ਪਹਿਲਾਂ ਬਣੀਆਂ ਹੁੰਦੀਆਂ, ਫਿਰ ਉਹ ਵੀ ਜਿਵੇਂ ਜਿਵੇਂ ਫੋਨਾਂ 'ਚ ਬਣੀਆਂ ਹੁੰਦੀਆਂ ਉਵੇਂ ਇਕੱਠੀਆਂ ਕਰਕੇ ਫਿਰ ਜੋੜ ਕੇ ਪਾਈ ਦੀਆਂ।
ਅਲੱਗ-ਅਲੱਗ ਬਣ ਜਾਂਦੀਆਂ ਸਾਰੀਆਂ, ਫਿਰ ਟਾਈਮ ਨਹੀਂ ਲੱਗਦਾ, ਫਿਰ ਜੋੜ ਕੇ ਫਿਰ ਬਾਅਦ ਚੋਂ ਪੈਂਦੀ ਆ ਉਹ। ਦੇਖੋ ਬਾਬਾ ਸਾਡੇ ਨਾਲ ਰੇਸਾਂ ਲਾਉਂਦਾ, ਅਸੀਂ ਟਰੈਕਟਰ ਦੀ ਰੇਸ ਕੀਤੀ ਤੇ ਫੁੱਲ ਭਜਾਤਾ ਸਾਨੂੰ। ਆਪਾਂ ਨੂੰ ਰਲਣ ਹੀ ਨਹੀਂ ਦਿੰਦਾ।
ਬਾਬੇ ਨੇ ਹੱਥ ਮਾਰ ਲਿਆ, ਕਹਿੰਦਾ ਫੋੜੋ ਵੀ।
ਕਹਿੰਦਾ ਆਜੋ ਜੇ ਆਈਦਾ ਤਾਂ ਘੇਰ ਲਓ। Okay okay.
ਲਓ ਜੀ, ਖੇਤ ਆ ਕੇ ਭਰਨ ਲੱਗ ਗਿਆ ਬੂਮ। ਆ ਬਾਈ ਜਰਗਾਜ ਹੋਣੀ।
ਇਹ ਛਤਰੀਆਂ ਦਾ ਵੈਰੀ ਬਣਿਆ ਆਪਣੀਆਂ।
ਬਾਈ ਜਰਗਾਜ, hello bro, how are you?
Hello, good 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 good.
Good, okay. Gavi ਕਿਵੇਂ ਆ?
ਵਧੀਆ ਬਾਈ, ਤੁਸੀਂ ਦੱਸੋ?
ਵਧੀਆ।
ਬਾਈ ਕਰਾਸ ਫੜਾ ਦੋ।
ਭਰ ਲਈ ਆਪਾਂ ਰੇਹ ਦੀ ਚੱਕੀ ਤੇ
ਆ ਜੀ ਆਪਣੇ ਡਲੇ।
ਇੱਕ ਆ ਥੱਲੇ ਬੈਠਾ, ਇਧਰ ਝਾਕੀ ਲਾਵ।
ਹਾਂਜੀ ਬਾਈ।
ਕਿਵੇਂ ਥੱਲੇ ਲੁਕਿਆ ਬੈਠਾ?
ਉਹ ਕਰਾਸ ਪਾਉਂਦੇ ਸੀ ਯਾਰ।
ਅੱਛਾ।
ਸਾਡਾ ਨਿੰਮਾ ਵੀਰ ਆ ਗਿਆ।
ਉਹ ਯਾਰ ਆਪਾਂ ਨਿੰਮੇ ਨੂੰ ਕਹਿ ਦੇਣਾ ਸੀ ਕਰਦੇ ਲਿਆਉਣ ਨੂੰ।
ਹਾਂ ਲੈ ਕਰ ਤੁਹਾਡੀ ਰਾਜ ਜੇ ਡਿੱਗੀ ਵੀ ਆਈ ਤਾਂ ਉਹ ਲੱਭ ਲੈਣੀ ਸੀ ਉਹਨੇ ਬਾਈ।
ਇਹ ਚ ਪੈ ਜਾਂਦੇ ਜੀ 8 ਗੱਟੇ,
ਓਏ ਨਿੰਮੇ ਨੇ ਤੇ ਬਾਲਟੀ ਵੀ ਕਰਨੀ ਆ।
ਤੇ 8 ਗੱਟੇ ਪਾ ਕੇ ਤੇ ਆਪਾਂ 8 ਕਿੱਲੇ ਪਾ ਦੇਣੇ ਆ। ਮਤਲਬ ਗੱਟੇ ਤੋਂ ਥੋੜੀ ਘੱਟ ਪਾਉਣੇ ਆ।
ਇਹ ਰਲਾਉਣੀ ਨਹੀਂ ਸੀ ਅੱਜ।
ਨਹੀਂ ਰਲਾਉਣੀ ਨਹੀਂ ਅੱਜ। ਚੱਕ
ਲੈ ਵੇਲਾ ਆ ਤਾਂ ਪਹਿਲਾਂ ਪਾਲਾ।
ਦੂਰੋਂ ਹੀ ਕਹਿੰਦਾ ਹੁੰਦਾ ਚਾਰ ਵੱਧ ਰਖਾ ਲਈ।
ਉਹੀ ਤਾਂ ਗੱਲ ਆ, ਤਾਂ ਪਾਲਾ ਪਹਿਲਾਂ।
ਓਏ ਉਹਨੂੰ ਇਹ ਟੈਨਸ਼ਨ ਆ ਵੀ ਮੈਨੂੰ ਚੱਕ ਕੇ ਲੱਦਣੀਆਂ ਪੈਣਗੀਆਂ, ਲਦਾ ਦੋ ਇਹਨਾਂ ਨੂੰ।
ਅੱਛਾ ਚਲੋ ਭਰ ਕੇ ਚੱਕੀ ਤੇ ਖੇਤ ਜਾ ਕੇ ਮਿਲਦੇ ਆਂ ਜੀ ਤੁਹਾਨੂੰ ਦੁਬਾਰਾ।
ਮੈਂ ਕਿਹਾ ਇਹ ਰੇ ਪਾਉਣ ਨੂੰ ਇੱਥੇ
ਹਾਂਜੀ, ਇਹਦੇ ਵਿੱਚ ਪੈ ਗਏ ਆਪਣੇ 8 ਗੱਟੇ ਰੇਹ ਦੇ ਤੇ ਕਿੱਲੇ ਹੈਗੇ ਆਪਣੇ 7। ਇਹ ਆਪਾਂ ਲਾਇਆ ਸੀਗਾ 5 ਤਰੀਕ ਨੂੰ, 5 ਜੁਲਾਈ ਨੂੰ। ਤੇ ਇਹਦੇ 'ਚ ਪਹਿਲਾਂ ਆਪਾਂ ਪਾਈ ਆ 30 ਕਿਲੋ ਰੇਹ ਇੱਕ ਵਾਰ ਪਾਈ ਆ, ਤੇ ਦੂਜੀ ਵਾਰ ਵੀ 30 ਕਿਲੋ ਪਾਈ ਆ। ਇੱਕ ਪਾਇਆ ਆਪਾਂ ਆਇਰਨ ਪਾਇਆ ਤੇ ਜਿੰਕ ਪਾਈ ਆ, ਤੇ ਹੁਣ ਆਪਾਂ ਗੱਟਾ ਗੱਟਾ ਰੇਹ ਦਾ ਇੱਕ ਹੋਰ ਪਾਉਣ ਲੱਗੇ ਆ ਸਿੱਧਾ। ਤੇ ਆਹ ਤਾਂ ਆਪਾਂ ਹੁਣ ਹੀ ਲਾਇਆ, ਦਿਖਾਉਣੇ ਤੁਹਾਨੂੰ ਬਾਕੀ। ਚਲਾ ਦਈਏ ਕੰਮ ਕੇਰਾਂ। ਲਓ ਜੀ, ਸਤਿ ਸ੍ਰੀ ਅਕਾਲ। ਲਓ ਜੀ, ਆਪਾਂ ਪਾ ਜਾਂਦੇ ਆ 7 ਕਿੱਲੇ ਤੇ ਮੁੰਡੇ ਪੂਰੇ ਖੁਸ਼ ਆ, ਗੱਟੇ ਮਿੰਟੋ ਮਿੰਟੀ ਪਾਈ ਜਾਂਦੇ ਆ। ਇੱਥੇ ਦੇਖੋ, ਨਹੀਂ ਤਾਂ ਹਾਂ
ਗੱਟੇ ਪਾਉਣ ਤੇ ਜ਼ਿਆਦਾ ਟਾਈਮ ਲੱਗਦਾ ਤੇ ਉੱਥੇ ਡੋਲਣ ਤੇ ਘੱਟ ਟਾਈਮ ਲੱਗਦਾ।
ਡੋਲੀ ਨਹੀਂ ਵੇਖੀ, ਡੋਲੀ ਨਹੀਂ।
ਕਹਿੰਦੇ ਮਾਰਦੇ ਜੱਟਾ ਘੁਮਾ ਤੇ ਬਾਹਰ।
ਨਿੰਮਾ ਖੇਤ ਨਹੀਂ ਆਉਂਦਾ ਹੁੰਦਾ, ਅੱਜ ਪਤਾ ਨਹੀਂ ਕਿਵੇਂ ਆ ਗਿਆ।
ਮੀਂਹ ਲਿਆਊ ਅੱਜ।
ਜਿੱਦਾਂ ਸੌਖ ਦਾ ਕੰਮ, ਸੌਖਾ ਕੰਮ, ਉਧਰ ਤਾਂ ਭੱਜ ਕੇ ਆਉਂਦਾ।
ਇਹ ਬਹੁਤ ਭੈੜਾ ਹੈ ਫਿਰ ਤਾਂ।
ਓਏ ਅੱਜ ਉਹ ਬੰਦੇ ਉੱਥੇ ਘੱਲੇ ਆ ਦੋ
ਅੱਛਾ,
ਗਊਸ਼ਾਲਾ।
ਨਾਲ ਦੀ ਨਾਲ ਗੱਟੇ ਗਿਣੀ ਚੱਲਿਓ, ਹਿਸਾਬ ਰੱਖਣਾ ਗੱਟਿਆਂ ਦਾ।
ਉਹ ਪਾ ਦੇ, ਅਣਗਿਣਤੀ ਪਾ ਦੇ ਤੂੰ।
ਆ
ਪੰਜ ਲਿਆਂਦੇ ਲੱਦ ਕੇ। ਠੀਕ ਨਾ? ਗਿਣ ਕੇ ਗੱਟੇ ਪਾਈ ਤੇ ਕੀ ਆ, ਗਿਣ ਕੇ ਹੀ ਪਾ ਭਈਆਂ।
ਚਿਣੇ ਤਾਂ ਹੈ ਨਹੀਂ, ਤੁਸੀਂ ਸਿੱਟੇ ਆ ਖਲਾਰੇ ਆ।
ਚਿੜੇ ਨਹੀਂ ਤੂੰ ਸਿੱਟੇ ਆ, ਜਿਵੇਂ ਮਿੱਟੀ ਨਹੀਂ ਹੁੰਦੀ ਗੀ। ਵੇਖ ਕੋਈ ਤਜਰਬਾ ਕੋਈ ਹੈ ਤਰੀਕਾ ਤੁਹਾਡਾ?
ਤਰੀਕਾ ਤਰੂਕਾ ਕੋਈ ਨਹੀਂ, ਤੂੰ ਰੇਹ ਸੜ ਤੇ ਬਸ।
ਇੱਥੇ ਤੁਸੀਂ ਸਿੱਟ ਦਿੰਨੇ, ਵਾਹ ਚ ਗਾਂਹ ਸਿੱਟਿਆ ਹੁੰਦਾ। ਆ ਪਾਇਆ ਨੇ 7 ਕਿੱਲੇ।
ਨਹੀਂ, ਆਪਾਂ ਤਾਂ ਵੀ ਪੂਰੇ ਤਰੀਕੇ ਦਾ ਪਾਉਣੇ, ਆਪਾਂ ਨਹੀਂ ਐ ਸੱਟ ਦੇ। ਆ ਮੇਰਾ ਗਲਾਸ ਨਾ
ਲਓ ਜੀ, ਇੱਧਰ ਪਾਤੀ ਆਪਾਂ ਰੇਹ ਤੇ ਹੁਣ ਇਹ ਘੇਰੇ ਚ ਪਾ ਕੇ ਫਿਰ ਅਗਲੇ ਚੱਲਾਂਗੇ। ਇਹ ਹੈਗਾ ਆਪਣਾ ਮੱਕੀ ਵਾਲਾ, ਆਹ ਆਪਾਂ ਹੁਣੇ ਤਾਜ਼ਾ ਹੀ ਲਾਇਆ। ਹਾਂਜੀ ਨਿੰਮਾ ਜੀ, ਖੋਲ ਤੇ ਗੱਟੇ ਖੋਲ ਦੇ, ਗਿਰਾਂ ਦੀ ਮਿੰਟ ਮਾਰ ਖੋਲ ਦੇ। ਗੱਟੇ ਰੱਖਣ ਦਾ ਤਰੀਕਾ ਇਹਨਾਂ ਦਾ ਬਹੁਤ ਵਧੀਆ ਸਾਡੇ ਬੰਦਿਆਂ ਦਾ। ਆ ਛਤਰੀ ਕਿਹਨੇ ਤੋੜਤੀ? ਵਾਹ। ਲਓ ਜੀ, ਆਪਾਂ ਲੱਗੇ ਸੀ 8:45 ਤੇ 10:30 ਹਜੇ ਹੋਏ ਨਹੀਂ, ਸਵਾ ਘੰਟਾ ਹੋਇਆ ਤੇ ਆਪਾਂ ਪਾਤੇ ਆ 20 ਕਿੱਲੇ। 20 ਕਿੱਲੇ ਪਾਤੇ ਆਪਾਂ, 20 ਕਿੱਲੇ ਪਾਤੇ ਆ।
ਬਾਈ ਜਗਰਾਜ, ਆ ਮੇਰਾ ਗਲਾਸ ਹੀ ਲੈ ਆਇਆ ਆਪਣਾ ਹੀ।
ਪਾਣੀ ਨਹੀਂ ਬਾਹਲਾ ਪੀ ਜਾਈਦਾ ਹੁੰਦਾ।
ਲੈ।
ਨਿੰਮਾ ਤਾਂ ਪਾਣੀ ਪੀਂਦਾ ਹੀ ਨਹੀਂ।
ਅੱਜ ਤਾਂ ਮੀਂਹ ਪੈਣਾ।
ਨਿੰਮਾ ਦਾ ਫਿਰ।
ਹਾਂ ਲਓ ਜੀ, ਇੱਕ ਤਾਂ ਇੰਨੀ ਗਰਮੀ ਆ, ਉੱਤੋਂ ਮੁੰਡੇ ਨੇ ਪੀ ਲਈ ਚਾਹ, ਇਹ ਹੋਰ ਗਰਮ ਹੋ ਗਿਆ। ਭਰਿਆ ਪਿਆ ਤੁਹਾਡਾ ਬੋ ਮੁੰਡਿਓ। ਆ ਜਾਓ ਕੇਰਾਂ ਦੀ, ਆ ਜਾਓ ਆ ਜਾਓ ਆ ਜਾਓ।
ਨਿੰਮੇ ਨੇ ਤਾਂ ਚਾਹ ਪੀ ਲਈ, ਕਹਿੰਦੇ ਐਂ ਹੀ ਲੱਗੀ ਜਾਂਦਾ ਬਸ ਜਿਵੇਂ ਮੀਂਹ ਲੈ ਪਿਆ ਪੂਰਾ।
ਹਾਂ, ਉਹ ਚਿੜੀਆਂ ਉੱਡੀਆਂ ਫਿਰਦੀਆਂ ਜੀ, ਪਊਗਾ ਮੀਂਹ।
ਪੱਕੀ ਗੱਲ ਆ। ਚੱਲ ਇਹੀ ਆਸ ਤੇ ਤੁਰੇ ਆਉਣੇ ਆਪਾਂ ਤਾਂ ਬਹੁਤ ਟਾਈਮ ਦੇ।
ਕਿੰਨੇ ਗੱਟੇ ਪਾਈ ਇਹਦੇ ਚ? ਬਾਪੂ ਕਹਿੰਦਾ ਜਾਂਦਾ।
ਬਾਬੂ ਕਹਿੰਦਾ ਪਾਣੀ ਪਤਲਾ ਲਾਇਆ ਕਰੋ।
ਪਤਲਾ ਹੀ ਹੁਣ ਕਹੇ ਸੁੱਕਾ ਪਿਆ ਵੇਖ।
ਆ ਜਾਓ ਆ ਜਾਓ ਨੌਜਵਾਨੋ, ਗਰਮੀ ਬਹੁਤ ਹੈ, ਹਵਾ ਲੱਗਦੀ ਨਹੀਂ ਕਿ ਵਗਦੀ ਨਹੀਂ।
ਉਹ ਲੱਗਦੀ ਨਹੀਂ, ਵਗਦੀ ਤਾਂ ਹੈ।
ਆ ਨਾਲ ਨਾ ਲਾਇਆ ਕਰੋ ਯਾਰ, ਤੈਨੂੰ ਪਤਾ ਜਦੋਂ ਨਾਲ ਮਾੜਾ ਜਿਹਾ ਨਾਲ ਲਾਇਆ ਕਰੋ। ਕੋਈ ਨਾ,
ਨਾਲ ਤਾਂ ਲੱਗ ਜਾਂਦਾ।
ਵੀਡੀਓ ਦੇਖਣੀ ਆ ਸਰਦਾਰ ਨੇ।
ਚੱਲ ਕਿੰਨੇ ਕੱਟੇ ਪਾਤੇ?
ਇਹ ਤਾਂ ਅੱਧਾ ਵੀ
ਇਧਰ ਵੇਖ ਲਓ ਸਾਡਾ ਡਰਾਈਵਰ ਹੀ ਜਮਾਂ ਵਾਹਣ ਦੇ ਵਿਚਾਲੇ ਖਬੋਇਆ, ਜਮਾਂ ਵਾਹਣ ਦੇ। ਨਾ ਉਧਰੋਂ ਕੁਛ ਆ ਸਕਦਾ ਤੇ ਨਾ ਇਧਰੋਂ।
ਫੇਰ ਨਾ ਹੁੰਦੇ ਇਹ ਤਾਂ ਮੈਂ ਭੂਮੀ ਵਾੜਨਾ ਬੰਦ ਕਰ ਦੇਣਾ।
ਬੂਮ ਵਾੜਨਾ ਹੀ, ਇਹ ਹੱਥੀ ਪਾ ਲਿਆ ਕਰਾਂਗੇ। ਆ 10 ਮਿੰਟ ਨਹੀਂ ਲੱਗੇ, ਸਾਰੀ ਪਾਤੀ ਇਹਨਾਂ ਨੇ।
ਇੱਕ ਇਹ ਤੇ ਇੱਕ ਉੱਥੇ ਨੂੰ।
ਹਾਂ
ਕਿੱਥੇ ਪਾਈ ਇਹਦੇ ਫਿਰ?
ਆ ਇਹਨੂੰ ਪਾ ਗਾਟੇ ਨੂੰ,
ਇਹ ਹਿੱਸੇ ਨੂੰ ਬਾਹਰ, ਹਿੱਸੇ ਨੂੰ ਗਾਟ ਗਾਟ ਤੇ ਖਿੱਚਿਆ ਜਾਊਗਾ।
ਹਿੱਸੇ ਨੂੰ ਪਾ ਦੇ ਫਿਰ।
ਆ ਜਾ ਅੱਗੇ ਖੜ।
ਜ਼ੋਰ ਇਕੱਠਾ ਲਵਾਇਓ। ਨਾ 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 ਨਾ,
ਅੱਜ ਪਹਿਲੀ ਵਾਰੀ ਮੈਂ ਨਿੰਮੇ ਨੂੰ ਲੈ ਗਿਆ ਨਾਲ ਤੇ ਆਹ ਕੁਛ ਕਰਤਾ ਨਿੰਮੇ ਨੇ।
ਐਸ਼ ਬੰਦਾ ਹੈ ਯਾਰ ਭਾਈ ਨੂੰ ਖੜ ਜਾ ਯਾਰ ਨਿੰਮੇ ਹੁਣ।
ਚਾਚੇ ਨੂੰ ਸੱਦਿਆ ਵੀ ਆ ਕੇ ਕਢਾਈ, ਇਹਦਾ ਵਿਚਾਰੇ ਦਾ ਖੁੱਬ ਗਿਆ। ਹੁਣ ਇਹ ਕਹਿੰਦਾ ਮੈਂ ਓਏ ਚਾਚਾ ਕਹਿੰਦਾ ਹੁਣ ਮੇਰਾ ਵੀ ਕੱਢੋਗੇ, ਕਿਵੇਂ ਕਰੋਗੇ?
ਉਹ ਮਾੜਾ ਜਿਹਾ ਅੱਜ ਪਹਿਲਾਂ ਇਹਨੂੰ ਕੱਢ ਲਿਓ, ਉਹ ਤਾਂ ਨਿਕਲ ਜਾਣਾ।
ਨਹੀਂ ਨਹੀਂ, ਉਹ ਜਦੋਂ ਫੋਰ ਫੋਰ ਮਰ ਜਾਣਾ ਉਹਦੇ ਵਿੱਚ
ਹੈਂ?
ਇਹਨੂੰ ਵੱਡਾ ਹੋ ਜਾਊਗਾ, ਪਾਣੀ ਲਾ ਦਾਂਗੇ।
ਅੱਛਾ ਉਦੋਂ ਕੱਢ ਲਾਂਗੇ।
ਮੈਂ ਕਰਾਂ
ਇੱਕ ਤਾਂ ਆਪਾਂ ਊਂ ਲੇਟ ਆ, ਇੱਕ ਝੋਨਾ ਊਂ ਮਿੱਧੀ ਜਾਂਦੇ ਆ।
ਇਹ ਮਿੱਤੀ ਜਾਂਦੇ ਇੱਕ ਅੱਗੇ ਰੱਬ ਉਹ ਜੀ ਕਰੀ ਜਾਂਦਾ, ਸਾੜੀ ਜਾਂਦਾ ਡੱਕੇ।
ਬੱਦਲ ਬੱਦਲ ਬਣਾ ਲੈਂਦਾ ਤੇ ਮੀਂਹ
ਐ ਕਰਕੇ
ਬੱਦਲ ਉੱਤੋਂ ਦੀ
ਪਾਉਂਦਾ ਨਹੀਂ।
ਰੋਜ਼ ਮੁੜ ਜਾਂਦਾ, ਬਸ ਖੜਕਾ ਤੜਕਾ ਕਰਕੇ ਮੁੜ ਜਾਂਦਾ ਰੋਜ਼।
ਲੰਘ ਜਾਂਦੇ ਸਾਡੇ ਪਿੰਡ ਦੇ।
ਚਲੋ ਕੋਈ ਨਹੀਂ,
ਓ ਜਾ ਭਰਾਵਾ, ਜਾ ਖੜ ਜਾ, ਕਿਹੜਾ ਕਰਦਾ
ਚਲੋ ਕਰਦੇ ਆ ਚੈੱਕ ਨਿਕਲਦਾ ਕਿ ਕੀ ਬਣਦਾ। ਵੈਸੇ ਤਾਂ ਹੁਣ ਸੌਣ ਜਾ ਗਿਆ, ਨਿਕਲ ਜਾਣਾ। ਹਾਂਜੀ ਫੋਰਮੈਨ ਸਾਹਿਬ, ਨਿਕਲੂਗਾ?
ਮੰਦੀ ਯਾਰ ਭਰਾਵਾ, ਨਾ ਪੁੱਛ ਹੀ ਨਾ।
ਮੰਦੀ ਹੱਥੀ ਪਾਉਣੀ ਪੈ ਗਈ, ਨਿਕਲ ਜੂਗਾ ਹੁਣ ਤਾਂ।
ਮੈਂ ਤੈਨੂੰ ਉਹ ਹਿਸਾਬ ਲਾ ਲਾ। ਚਲੋ ਹੋ ਜਾ ਬਸ ਯਾਰ।
ਤੇਰਾ ਨਿਕਲ ਹੀ ਆਇਆ, ਸ਼ੁਕਰ। ਉਹ ਠਾਲ ਦੇ, ਸ਼ੁਕਰ ਨਿਕਲਿਆ। ਓਏ ਐਸ ਵਾਹਨ ਚ ਨਹੀਂ ਹੁਣ ਮੈਂ ਵਾੜਨਾ। ਲਾਵ ਤੂੰ ਵੀ ਸੁਣ ਲਾ ਤੇ ਬਾਈ ਜਗਰਾਜੀ, ਐਸ ਵਾਹਨ ਚ ਨਹੀਂ ਹੁਣ ਆਪਾਂ ਵਾੜਨਾ, ਠੀਕ ਆ ਨਾ?
ਸਾਨੂੰ ਪਹਿਲਾਂ ਦੱਸਦਿਆ ਕਰੀ ਆ ਵਾਹਨ ਚ ਰੇਹ ਪਾਉਣੀ ਆ।
ਹੈ?
ਸਾਨੂੰ ਇੱਕ ਦਿਨ ਪਹਿਲਾਂ ਦੱਸਦਿਆ ਕਰੀ ਆ ਵਾਹਨ ਚ ਰੇਹ ਪਾਉਣੀ ਆ।
ਉਹ ਮੈਂ ਕਿਹਾ ਜਿਵੇਂ ਰਿਸ਼ਤੇ ਨਹੀਂ ਅੜੇ ਹੁੰਦੇ, ਅੜੇ ਕੰਮ ਇਹ ਕਰਦਾ, ਉਵੇਂ ਅੜੇ ਕੰਮ ਇਹ ਕਰਦਾ।
ਅੱਛਾ ਚਲੋ ਚੰਗੀ ਗੱਲ ਆ।
ਉਹਦੇ ਦੇ ਹਫ਼ਤਾਂ 'ਚ ਇਕੱਠੇ ਕਰ ਮੈਨੂੰ ਗਾ।
ਇਹ ਤਾਂ ਨਿਕਲ ਗਿਆ ਤੇ ਹੁਣ ਉਹਨੂੰ ਕੱਢਦੇ ਆ। ਇਹ ਨਾ ਬੂਮ 'ਚ ਕੋਈ ਪ੍ਰੋਬਲਮ ਨਹੀਂ, ਇਹ ਸਾਡੇ ਜੀ ਖੇਤ ਦੀ ਪ੍ਰੋਬਲਮ ਆ। ਹੁਣ ਕਈ ਵੀਰ ਜਿਵੇਂ ਕਈਆਂ ਵੀਰਾਂ ਦਾ ਇਰਾਦਾ ਹੁੰਦਾ ਨਵੇਂ ਲਵਾਉਣ ਦਾ ਵੀ ਨਵਾਂ ਬੂਮ ਲਵਾਉਣਾ, ਵੀ ਆਹ ਵੀਡੀਓ ਵੇਖ ਕੇ ਵੀ ਘਬਰਾਉਣ ਦੀ ਕੋਈ ਗੱਲ ਨਹੀਂ, ਇਹ ਤਾਂ ਵਾਹਣ 'ਚ ਹੀ ਪ੍ਰੋਬਲਮ ਆਈ। ਇਹ ਨਾ ਵਾਹਣ ਥੋੜ੍ਹਾ ਜਿਹਾ ਉੱਚਾ ਸੀਗਾ, ਮਤਲਬ ਕਿ ਫੁੱਟ ਕੁ ਉੱਚਾ ਸੀ, ਪਰਲੀ ਸਾਈਡ ਨੀਵਾਂ ਸੀਗਾ ਵਾਹਣ ਤੇ ਆਹ ਵਾਹਣ ਉੱਚਾ ਸੀ। ਆਹ ਦੇਖੋ, ਆਹ ਹੈਗਾ ਕੋਰ ਵਾਲਾ ਵਾਹਣ ਤੇ ਮਤਲਬ ਇਹ ਚੋਂ ਸਾਰੀ ਮਿੱਟੀ ਖਿੱਚ ਕੇ ਅਸੀਂ ਲੈ ਕੇ ਪਰਲੇ ਪਾਸੇ। ਇਹ ਵਾਹਣ ਬਣ ਗਿਆ ਨਵਾਂ, ਮਤਲਬ ਸਾਰਾ ਪੋਲਾ ਹੋ ਗਿਆ ਵਾਹਣ ਜਦੋਂ ਵਾਹ ਵਾਹ ਕੇ ਖਿੱਚੀ ਮਿੱਟੀ ਤਾਂ ਕਰਕੇ। ਤੇ ਇੱਥੇ ਲੀਹ ਤਾਂ ਮੈਂ ਪਾੜੀ ਸੀ ਵੈਸੇ, ਪਰ ਨਵੇਂ ਵਾਹਣ 'ਚ ਆਪਾਂ ਨੂੰ ਪਤਾ ਹੀ ਹੈ ਵੀ ਟਰੈਕਟਰ ਖੁੱਭ ਜਾਂਦਾ ਕੱਦੂ ਕਰਨ ਲੱਗਿਆ, ਤੇ ਬੂਮ ਦੇ ਟਾਇਰ ਹੀ ਬਾਹਲੇ ਪਤਲੇ ਤਾਂ ਖੁੱਬਣਾ ਹੀ ਖੁੱਬਣਾ, ਹੋਰ ਕੋਈ ਚੱਕਰ ਨਹੀਂ।
ਇਹ 2 ਕਿੱਲੇ ਦਾ ਠੇਕਾ ਦੇ ਦੋ ਇਹਨੂੰ ਬਈ, ਇਹ ਪਾਊਗਾ ਠੇਕਾ ਹੱਥੀ ਦੇ ਬਣਾ ਦਿਆ ਕਰੂ।
ਤੇ ਚਲੋ ਐਸ ਬਹਾਨੇ ਆਏ ਆ ਵੀ ਜਗਰਾਜ ਹੋਣੀ ਤੇ ਲਵ ਹੋਣੀ, ਗੈਵੀ ਹੋਣੀ, ਉਹ ਹੱਥੀਂ ਕੰਮ ਕਰ ਲਿਆ ਕਰਨਗੇ। ਅੱਗੇ ਬੂਮ ਤੇ ਡਿਪੈਂਡ ਸੀਗੇ ਸਾਰੇ ਵੀ ਬੂਮ ਨਾਲ ਪਾ ਆਉਂਦੇ ਸੀ। ਹਜੇ ਤਾਂ ਵੈਸੇ ਦਿਨ ਵੀ ਇਹਨੂੰ 7-8 ਹੀ ਹੋਏ ਲਾਏ ਨੂੰ, 26 ਝੋਨਾ, ਤੇ ਆਹ ਦੁਬਾਰਾ ਗੇੜੇ ਕੱਢ ਦਾਂਗੇ। ਨੁਕਸਾਨ ਤਾਂ ਚਲੋ ਜਿਹੜਾ ਹੋਇਆ ਹੋਣਾ ਹੀ ਸੀਗਾ, ਪਰ ਇਹ ਗੱਲ ਆ ਵੀ ਇਹ 'ਚ ਬੂਮ ਦੀ ਕੋਈ ਹੈ ਨਹੀਂ ਪ੍ਰੋਬਲਮ ਵੀ ਬੂਮ ਹੈ ਖੁੱਬਦਾ, ਹਰੇਕ ਥਾਂ ਨਹੀਂ ਇਹ ਖੁੱਬਦਾ, ਆਪਾਂ ਸਾਰੇ ਖੇਤ 'ਚ ਹੀ ਪਾਉਣੇ ਆ। ਇਹ ਵਾਹਣ ਹੀ ਨਵਾਂ ਸੀ ਤਾਂ ਕਰਕੇ ਇਹ 'ਚ ਖੁੱਬ ਗਿਆ। ਇੱਕ ਹੋਰ ਖੇਤ ਹੈਗਾ, ਉੱਥੇ ਵੀ ਅਸੀਂ ਐਂ ਮਤਲਬ ਵੀ ਵਾਹਣ ਖਿੱਚ ਕੇ 7 ਘੇਰਿਆਂ ਕਿੱਲਿਆਂ ਦਾ ਘੇਰਾ ਬਣਾਇਆ ਸੀਗਾ, ਉਹ 'ਚ ਇੱਕ ਥਾਂ ਤੇ ਖੁੱਬਦਾ ਜਿੱਥੋਂ ਇੱਕ ਕਿੱਲੇ 'ਚੋਂ ਬਾਹਲਾ ਖਿੱਚਿਆ ਵਾ। ਤੇ ਇਹ ਇੱਧਰਲੇ 4 ਕਿੱਲੇ ਆ, ਇਹਨਾਂ 'ਚੋਂ ਮਿੱਟੀ ਖਿੱਚ ਕੇ ਅਸੀਂ ਪਰਾਂ ਥੱਲੇ ਲਗਾਏ ਸੀਗੇ 4 ਕਿੱਲਿਆਂ 'ਚ ਹੋਰ, ਮਤਲਬ ਫੁੱਟ ਫੁੱਟ ਮਿੱਟੀ ਖਿੱਚੀ ਗਈ, ਉਹਦੇ ਕਰਕੇ ਥਾਂ ਨਵਾਂ ਬਣ ਕੇ ਤੇ ਖੁੱਭ ਜਾਂਦਾ, ਹੋਰ ਕੋਈ ਚੱਕਰ ਨਹੀਂ ਇਹਨੂੰ। ਆਹ ਨਿਕਲਦਾ ਮਾੜੇ ਨਾਲ ਹੀ ਗਿਆ, ਕਿਉਂਕਿ ਇਹ ਨਾ ਬੂਮ ਦੇ ਟਾਇਰ ਪਤਲੇ ਹੁੰਦੇ, ਇਹ ਅੜਦੇ ਨਹੀਂ ਆ। ਫਿਰ ਇਹਨਾਂ ਟਾਇਰਾਂ ਦਾ ਆਪਾਂ ਨੂੰ ਪਤਾ ਹੀ, ਟਾਇਰ ਚੌੜੇ ਤਾਂ ਅੜ ਹੀ ਜਾਣੇ ਆ।
ਚਲੋ ਠੀਕ ਹੈ ਜੀ, ਹੁਣ ਅਗਲੇ ਖੇਤ 'ਚ ਰੇਹ ਪਾਉਣੇ ਆ, ਉੱਥੇ ਤੁਹਾਨੂੰ ਦਿਖਾਉਣੇ ਆ ਦੁਬਾਰਾ ਫੇਰ। ਇਹ ਤਾਂ ਚਲੋ ਵਾਹਣ 'ਚ ਪੈ ਗਈ ਜਿਹੜੀ ਪੈਣੀ ਸੀਗੀ। ਕਿਉਂ ਬਈ ਨਿੰਮਾ ਹੱਸਦਾ, ਕਹਿੰਦਾ ਚਾਚਾ ਕੱਢਣ ਆਇਆ ਸੀ ਤੇ ਆਪਦਾ ਵੀ ਖਬੋਲਿਆ। ਨਿੰਮਾ ਗਾਂਹ ਨੂੰ ਆਊਗਾ ਕਿ ਨਹੀਂ ਚਾਚਾ?
ਹਾਂ, ਆਊਗਾ ਆਉਣਾ ਤਾਂ।
ਆਉਣਾ ਤਾਂ ਪਊਗਾ ਹੀ ਗੱਲ ਵੀ। ਚਲੋ ਜੀ, ਬਹੁਤ ਬਹੁਤ ਧੰਨਵਾਦ ਸਾਡੇ ਫੋਨ ਕੀਤੇ ਤੇ ਆਉਣ ਲਈ। ਹੁਣ ਉਹ ਵਿਚਾਲੇ ਖੜਿਆ, ਇਹ ਤਾਂ ਵੈਸੇ ਨਿਕਲਿਆ ਆਊਗਾ। ਇਹਨਾਂ ਦਾ ਹੀ ਬਾਹਲਾ ਸੀ ਦੋਨਾਂ ਦਾ, ਇਹ ਦੋਨੇ ਨਿਕਲੇ ਆਏ ਆ। ਚਲੋ ਜੀ, ਚੱਲੀਏ ਹੁਣ ਅਗਲੇ ਖੇਤ।
ਅਗਲੇ ਨਹੀਂ, ਘਰੇ ਚੱਲ ਗਏ।
ਕੀ ਹੋ ਗਿਆ?
2 ਵਜੇ।
ਭੁੱਖ ਲੱਗੇ?
ਹੋਰ ਮੈਂ ਜਾਣਾ ਸਾਧ ਕਿਸੇ, ਉਹ ਵੀ ਨਹੀਂ ਜਾਇਆ ਗਿਆ। ਹੁਣ ਪੱਠੇ ਪੁੱਠੇ ਪਾ ਕੇ ਜਾਊਂ।
ਕੱਲ ਨੂੰ ਜਾ ਵੜੀ।
ਕੱਲ ਨੂੰ ਦਵਾਈ ਦਵਾ ਕੇ ਲਿਆਉਣੀ ਕੁੜੀ ਨੂੰ।
ਚਲੋ ਹੁਣ ਰੋਟੀ ਖਾਣੀ ਹੈ ਫਿਰ। ਚਲੋ ਫਿਰ ਚੱਲੀਏ ਘਰੇ, ਆ ਜਾਓ।
ਭੱਜੇ ਭੱਜੇ ਜਗਰਾਜ।
ਹਾਂਜੀ, ਗੁੱਡ ਮਾਰਨਿੰਗ ਸਾਰੇ ਵੀਰਾਂ ਨੂੰ। ਤੇ ਅੱਜ ਨੈਕਸਟ ਡੇ ਹੈ ਜੀ।
ਓ ਭਈਆ ਬਾਈ ਚੁੰਨੀ ਲਾਈ ਯਾਰ ਮੇਰੀ। ਹੈਲੋ ਓ ਬਾਈ ਹੈਲੋ।
ਕੱਲ ਖੁੱਬ ਗਿਆ ਸੀਗਾ
ਕਿਹੜਾ ਡਾਇਲੌਗ ਸੀ?
ਤੇ ਅੱਜ ਅਗਲੇ ਦਿਨ ਭਰ ਲਿਆ। ਹੁਣ ਪਾਉਣ ਲੱਗੇ ਦੁਬਾਰਾ ਰੇਹ। ਚਲੋ ਕਰੀਏ ਸ਼ੁਰੂ।
ਓ ਬਾਬਾ ਸੱਚਾ ਪਾਤਸ਼ਾਹ ਮਿਹਰ ਕਰਦੀ, ਅੱਜ ਸਾਡਾ ਬੂਮ ਨਾ ਖੁੱਬੇ, ਕਿਰਪਾ ਕਰਦੀ।
ਅੱਛਾ,
ਜੇ ਬਾਈ ਜੀ ਜਿਹਨੇ ਬੂਮ ਬਣਾਉਣਾ, ਪੰਜ ਸੱਤ ਬੰਦੇ ਪਹਿਲੇ ਰੱਖ ਲੈ ਜਿਹਦੇ ਖੁੱਬ ਆਵੇ।
ਹਾਂ, ਜਿਹੜੇ ਬਾਅਦ ਚ ਖੁੱਬ
ਨਹੀਂ ਨਹੀਂ, ਉਹ ਖੋਬਾ ਬਸ ਐ ਸੀਗਾ, ਉਹ ਵਾਹਣ ਆਪਾਂ ਬਾਹਲਾ ਪੱਟਿਆ ਸੀਗਾ
ਉਥੋਂ ਵਾਹਨ ਚੱਕਿਆ ਸੀਗਾ ਆਪਾਂ।
ਪਹਿਲੇ ਰੱਖ ਲਓ।
ਥੱਲੇ ਉਹ ਵਾਹਣ ਚ ਖੋਬਾ।
ਆ ਬੰਦਾ ਬਹੁਤ ਡਰਾਉਂਦਾ, ਇਹਦੇ ਮਗਰ ਨਹੀਂ ਤੁਸੀਂ ਲੱਗਣਾ।
ਉਹ ਨਹੀਂ ਕਿਰਾਇਆ ਲਾਇਆ ਸੀ ਬਾਈ, ਉਹ ਵਾਹਨ ਚ ਅਸੀਂ ਝਰੀਆਂ ਸੀ ਉੱਥੇ ਖੁੱਬਿਆ ਸੀ।
ਅੱਛਾ
ਬਾਕੀ ਬੂਮ ਬਹੁਤ ਵਧੀਆ ਰੇਹ ਪਾਉਂਦਾ ਬਾਈ, ਸਿਰਾ ਰੇਹ ਪਾਉਂਦਾ।
ਬਾਈ ਬੂਮ ਬਹੁਤ ਵਧੀਆ ਪਾਉਂਦਾ ਰੇ, ਜਦੋਂ ਹੱਥੀ ਪਾਉਣੀ ਪੈ ਜਾਂਦੀ ਨਾ।
ਉਹ ਇੱਕ ਵਾਹਣ ਹੋਰ ਆਪਣਾ, ਉਹਦੇ ਚ ਵੀ ਖੁੱਬਣਾ, ਉੱਥੇ ਦੋ ਬੰਦੇ ਲਾਇਆ ਆ ਮੈਂ,
ਹਾਂ,
ਅੱਛਾ, ਤੇ ਹੁਣ ਕੀ ਕਰਨ ਲੱਗੇ ਆ?
ਉਹਨੂੰ ਗੱਟੇ ਸੁੱਟਿਆ, ਸੱਤ ਬੰਦੇ ਹੀ ਆ।
ਬਸ ਰੋਟੀ ਖਾ ਕੇ ਤੇ ਬਸ ਅਸੀਂ ਮਾੜਾ ਮੋਟਾ ਤੇਰੇ ਨਾਲ ਹੀ 10
ਰੋਟੀਆਂ ਖਵਾ ਦਾਂ ਮੈਂ ਇਹਨਾਂ ਨੂੰ।
ਉਹ ਭਰਾਵਾ ਇੱਕ ਗੱਟਾ ਪਾ ਤਾਂ ਲੈਂਦੇ, ਪਹਿਲਾਂ ਰੋਟੀ ਨੂੰ ਪੈਕ
ਮਾਰਾਂਗੇ।
ਉਹ ਯਾਰ ਖਾ ਲੈਂਦੇ ਮੁੰਡਿਆਂ
ਲੈ।
ਉਹ ਬਾਈ ਯਾਰ ਨਾਲ ਕੁਛ ਨਹੀਂ ਹੁੰਦਾ, ਰੋਟੀ ਤਾਂ ਖਾਣੀ
ਨੇ ਰੋਟੀਆਂ।
ਰੋਟੀ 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 ਪਹਿਲਾਂ ਖਾਣੀ ਆ, ਬੇਈਮਾਨੀ ਵੀ ਧਾਰਨੀ ਆ ਥੋੜੀ ਥੋੜੀ, ਠੀਕ ਆ?
ਖਾਣੀ ਆ।
ਫੇਰ ਹੀ ਕੰਮ ਚੱਲਦਾ ਸਾਰੀ ਦਿਹਾੜੀ।
ਕੋਨੀ ਕਰਾਉਣੇ ਬੇਈਮਾਨੀ, ਖੜ ਜਾਓ।
ਰੋਟੀ ਖਾਣੀ ਹੈ?
ਹਾਂ ਚਲੋ ਚਲੋ, ਲੈ ਕੇ ਚੱਲ ਟਰੈਕਟਰ ਉੱਥੇ।
ਰੋਟੀ ਖਾਣੀ ਆ ਪਹਿਲੇ ਦੱਸੋ।
ਚਲੋ ਰੋਟੀ ਖਾ ਕੇ ਤੇ।
ਚੱਲ ਤੂੰ ਪਾਇਆ ਇੱਕ ਬੂਮ, ਫਿਰ ਮੈਂ ਰੋਟੀ ਖਵਾ ਦੇਣਾ।
ਹਾਂਜੀ, ਇਹਦੇ ਨਾਲ ਹੀ ਆਪਣਾ ਵਲੌਗ ਹੁੰਦਾ ਸਮਾਪਤ। ਜਦੋਂ ਆਪਾਂ ਅਗਲੀ ਰੇਹ ਪਾਈ, ਦੂਜਾ ਪਾਰਟ ਉਦੋਂ ਬਣਾ ਕੇ ਪਾਵਾਂਗੇ। Okay, thank you so much.